Faridkot ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ karamjit anmol ਵੱਲੋਂ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅਨਮੋਲ ਦੀਆਂ ਰੈਲੀਆਂ ਦੇ ਵਿੱਚ ਦਿਖਣ ਵਾਲੇ ਭਾਰੀ ਇਕੱਠ ਤੇ ਭੀੜ ਦਾ ਨਜ਼ਾਰਾ ਸੁਰਖੀਆਂ ਬਟੋਰਦਾ ਹੈ, ਲੇਕਿਨ ਅੱਜ ਚੋਣ ਪ੍ਰਚਾਰ ਦੌਰਾਨ ਸਭ ਉਲਟ ਦਿਖਾਈ ਦਿੱਤਾ। ਦਰਅਸਲ ਅਨਮੋਲ ਅੱਜ ਦੋਦਾ ਦੇ ਇੱਕ ਪੈਲਸ ਵਿੱਚ ਪ੍ਰਚਾਰ ਕਰਨ ਤੇ ਲੋਕ ਮਿਲਣੀ ਕਰਨ ਪਹੁੰਚੇ ਸਨ, ਲੇਕਿਨ ਇਸ ਦੌਰਾਨ ਜ਼ਿਆਦਾ ਇਕੱਠ ਨਾ ਹੋਣ ਕਾਰਨ ਪੈਲਸ ਵਿੱਚ ਜ਼ਿਆਦਾਤਰ ਕੁਰਸੀਆਂ ਖਾਲੀ ਵਿਖਾਈ ਦਿੱਤੀਆਂ। ਅਜਿਹੇ ਵਿੱਚ ਆਪ ਆਗੂਆਂ ਦੇ ਕਹਿਣ ਤੇ ਵਰਕਰਾਂ ਵੱਲੋਂ ਜਲਦ ਹੀ ਮੌਕਾ ਸੰਭਾਲਿਆ ਗਿਆ ਤੇ ਖਾਲੀ ਕੁਰਸੀਆਂ ਇਕੱਠੀਆਂ ਕਰਕੇ ਪਾਸੇ ਰੱਖ ਦਿੱਤੀਆਂ ਗਈਆਂ ਤਾਂ ਕਿ ਹਾਲ ਖਾਲੀ ਵਿਖਾਈ ਨਾ ਦੇ ਸਕੇ। ਉੱਥੇ ਹੀ ਆਪ ਆਗੂਆਂ ਦੇ ਸੰਬੋਧਨ ਤੋਂ ਬਾਅਦ ਘੱਟ ਇਕੱਠ ਨੂੰ ਵੇਖਦਿਆਂ karamjit anmol ਵੀ ਜਲਦੀ ਦੇ ਵਿੱਚ ਸੰਬੋਧਨ ਕਰਕੇ ਚੱਲਦੇ ਬਣੇ। ਹਾਲਾਂਕਿ ਪੱਤਰਕਾਰਾਂ ਨੇ ਜਦੋਂ ਹੁੰਗਾਰਾ ਮਿਲਣ ਤੇ ਹੋਰ ਮੁੱਦਿਆਂ ਦੀ ਗੱਲ ਕੀਤੀ ਤਾਂ ਅਨਮੋਲ ਨੇ ਕੀ ਜਵਾਬ ਦਿੱਤੇ, ਤੁਸੀਂ ਖੁਦ ਹੀ ਸੁਣ ਲਓ।
ਸਰ, ਪੂਰੇ ਹਲਕੇ 'ਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ?
ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਜੀ, ਬਹੁਤ ਹੀ ਲੋਕ ਪਿਆਰ ਦੇ ਰਹੇ ਨੇ, ਬਹੁਤ ਬਹੁਤ ਇੱਜ਼ਤ ਮਾਣ ਬਖਸ਼ ਰਹੇ ਨੇ। ਹਰ ਇੱਕ ਥਾਂ ਜਿੱਥੇ ਵੀ ਗਏ ਆ, ਬੜਾ ਭਰਵਾਂ ਹੁੰਗਾਰਾ ਮਿਲਿਆ ਜਿੱਥੇ ਵੀ ਗਏ।
ਸਰ, ਇੱਕ ਤੁਸੀਂ ਅਹ, ਕੁਝ ਸਮਾਂ ਪਹਿਲਾਂ ਇੱਕ ਤੁਹਾਡਾ ਗਾਣਾ ਆਇਆ ਸੀ, ਪੂਰਾ ਪਿੰਡ ਵਿਕਾਊ ਹੈ।
ਜੀ ਜੀ।
ਅੱਜ ਦੇ ਹਾਲਾਤਾਂ ਨੂੰ ਲੈ ਕੇ ਕੀ ਕਹੋਗੇ?
ਅੱਜ ਦੇ ਹਾਲਾਤ ਬਹੁਤ ਸੁਧਰ ਚੁੱਕੇ ਨੇ ਜੀ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਸੁਧਾਰ।
ਜਿਵੇਂ ਵੀਆਈਪੀ ਕਲਚਰ ਨੂੰ ਲੈ ਕੇ ਕਿਹਾ ਜਾਂਦਾ ਸੀਗਾ ਵੀ bhagwant mann ਸਰਕਾਰ ਦੇ ਵੱਲੋਂ ਖਤਮ ਕਰ ਦਾਂਗੇ, ਉਹ ਵੀਆਈਪੀ ਕਲਚਰ ਲੱਗਦਾ ਤੁਹਾਨੂੰ ਖਤਮ ਹੋ ਗਿਆ ਹੁਣ ਜੀ?
ਦੇਖੋ ਜੀ, ਮੈਂ ਆਪਣਾ ਕਹਿ ਸਕਦਾ ਵੀ ਮੈਂ ਕੋਈ ਵੀਆਈਪੀ, ਮੈਂ ਕਲਾਕਾਰ ਵੀ ਹਾਂ, ਉਹਦੇ ਵਿੱਚ ਵੀ ਨਹੀਂ ਵੀਆਈਪੀ ਬਣਿਆ ਤੇ ਹੁਣ ਵੀ ਨਹੀਂ ਬਣਿਆ।